ਸਿੰਗਰ ਲੰਬਾ ਕਿਉਂ ਨਹੀਂ ਚੱਲ ਪਾਉਂਦੇ? ਕਿਉਂਕਿ ਪਿਛਲਾ ਦੌਰ ਆਪਾਂ ਦੇਖੀਏ, ਦੋ ਗਾਣਾ ਦਾ ਦੌਰ ਸੀ, ਜਦੋਂ ਮਿਸ ਪੂਜਾ ਉਹਨੇ ਗਾਣਾ, ਅਮਰਤਾ ਵਿਰਕ ਨੇ ਗਾਣਾ, ਤਾਂ ਉਹ ਹੋਰ ਵੀ ਕਈ ਇਸ ਤਰੀਕੇ ਦੇ ਸਿੰਗਰ ਸੀ, ਪਰ ਉਹ ਮੁੜ ਕੇ ਮਾਰਕੀਟ 'ਚ ਆਏ ਹੀ ਨਹੀਂ।
ਹਾਂਜੀ। ਹਾਂਜੀ।
ਉਹ ਸਿੰਗਰ ਵੀ ਨਹੀਂ ਆਏ ਜਿਹੜੇ ਉਹਨਾਂ ਦੇ ਨਾਲ ਗਾਉਂਦੇ ਸੀ। ਤੇ ਜਾਂ ਆਪਣਾ ਕੰਮ ਕਾਰ ਸੈੱਟ ਕਰ ਲੈਂਦੇ ਨੇ ਕਿ ਮੁੜ ਕੇ ਲੋੜ ਹੀ ਨਹੀਂ ਪੈਂਦੀ ਗਾਣ ਦੀ, ਜਾਂ ਫਿਰ ਕਿਤੇ ਨਾ ਕਿਤੇ ਲੱਗਦਾ ਕਿ ਮਾਰਕੀਟ ਦੇ ਵਿੱਚ ਹੁਣ ਨਹੀਂ ਚੱਲਾਂਗੇ, ਬਸ ਬਹੁਤ ਹੋ ਗਿਆ।
ਐਕਚੁਅਲੀ ਨਾ ਗੱਲ ਇਹ ਆ, ਕੁਛ ਤਾਂ ਬੰਦੇ ਫਿਰ ਇਹ ਹੋ ਜਾਂਦੇ ਆ ਵੀ ਚੱਲ ਜਿੰਨਾ ਹੋ ਗਿਆ ਉਨਾ ਹੀ ਹੋ ਗਿਆ, ਚੱਲ ਅਸੀਂ ਕਰ ਗਏ ਆ ਯਾਰ, ਹਨਾ।
ਹੂੰ ਕੋਈ ਸੈਟਲ ਹੋ ਗਿਆ ਕੈਨੇਡਾ 'ਚ, ਮਤਲਬ ਕਿ ਪੀਆਰ ਹੋ ਗਿਆ, ਆਪਣਾ ਸ਼ੋਰੂਮ ਲੈ ਲਿਆ, ਕੁਝ ਕਰ ਲਿਆ ਨਾ।
ਹਾਂ ਹਾਂ ਹਾਂ, ਕੋਈ ਕਿਤੇ, ਹਾਂ ਕੋਈ ਕਿਤੇ, ਹਾਂ ਹਾਂ, ਤੇ ਉਹ ਅਗਲੇ ਕਹਿੰਦਾ ਯਾਰ ਜਿੰਨਾ ਕੁ ਟਾਈਮ ਸੀਗਾ ਮੇਰਾ, ਮੈਂ ਮੇਰਾ ਦੌਰ ਆ।
ਹੂੰ ਹੂੰ ਹੂੰ
ਜਦੋਂ ਬੰਦਾ ਆਪਦੇ ਆਪ ਨੂੰ ਸੈਟੀਸਫਾਈਡ ਹੋ ਜਾਂਦਾ ਨਾ ਆਪਣੇ ਆਪ ਤੋਂ, ਉਹ ਫਿਰ ਪਾਸੇ ਹੋਣ ਦੀ ਕੋਸ਼ਿਸ਼ ਕਰਦਾ।
ਹੂੰ ਬਿਲਕੁਲ ਹਾਂ ਹਾਂ
ਕਿਸੇ ਕੁਛ ਬੰਦਿਆਂ ਨਾਲ ਕੋਈ ਕੋਈ ਟ੍ਰੈਜਡੀ ਹੋ ਜਾਂਦੀ ਆ, ਹਨਾ, ਪ੍ਰਮਾਤਮਾ ਕੰਨੀਓ ਲਾ ਲਾ ਜਾਂ ਕੋਈ ਲੋਕਾਂ ਕੰਨੀਓ ਲਾ ਲਾ ਜਾਂ ਕਿਸੇ ਹੋਰ ਗੱਲ ਵਜ੍ਹਾ ਕਰਕੇ, ਫਿਰ ਬੰਦਾ ਕਹਿੰਦਾ ਯਾਰ ਪਾਸੇ ਹੋ ਜਾਓ।
ਹੂੰ ਹੂੰ ਹਾਂ ਬਿਲਕੁਲ।
ਔਰ ਜਿਹੜਾ ਹਥਿਆਰ ਨਹੀਂ ਸੱਟਦਾ ਗਾ, ਹਨਾ, ਆਪਦੀ ਮਿਹਨਤ ਨਹੀਂ ਛੱਡਦਾ ਗਾ, ਉਹ ਨਾਲ ਹੀ ਤੁਰਿਆ ਆਉਂਦਾ ਗਾ, ਕਿਉਂਕਿ ਜਿਹੜਾ ਸੁਰ ਦਾ ਮਾਰਿਆ ਹੋਇਆ ਬੰਦਾ ਨਾ, ਉਹ ਸੁਰ ਨਾਲ ਹੀ ਮਰ ਸਕਦਾ।
ਹਾਂ ਹੂੰ ਹੂੰ ਹਾਂ, ਸੁਰ ਨਾਲ ਮਰਨਾ। ਹਰ ਉਹਦੀ ਖੁਰਾਕ ਹੈ ਸੰਗੀਤ, ਉਹਦਾ ਗੀ- ਗੀਤ ਸੰਗੀਤ ਜਿਹੜੇ ਉਹਦੇ ਖੁਰਾਕ ਨੇ, ਸਾਜ਼ ਖਰੀਦ ਖੁਰਾਕ ਨੇ।
That's it. ਹਾਂ ਹਾਂਜੀ, ਇਹ ਇਹ ਤੁਹਾਡੀ ਗੱਲ ਦੀ ਉਹ ਜਵਾਬ ਆ ਗਿਆ ਵੀ ਮਤਲਬ ਜਿਹੜਾ ਸਿੱਖਿਆ ਹੋਇਆ ਬੰਦਾ ਵਾ, ਚਾਹੇ ਉਹ ਥੋੜਾ ਸਿੱਖਿਆ।
ਹਾਂ ਹਾਂ ਬਿਲਕੁਲ।
ਮੈਂ ਮੈਂ ਆਪਣੇ ਆਪ ਨੂੰ ਗਾਇਕ ਨਹੀਂ ਕਹਿੰਦਾ ਗਾ, ਮੈਨੂੰ ਗਾਉਣਾ ਨਹੀਂ ਆਉਂਦਾ, ਮੈਂ ਅੱਬਾ ਜੀ ਤੋਂ ਗਾਉਣਾ ਨਹੀਂ ਸਿੱਖਿਆ, ਮੈਂ ਅੱਬਾ ਜੀ ਤੋਂ ਕੁਝ ਕੁ ਗਾਣੇ ਸਿੱਖ ਲਏ, ਕੁਝ ਕੁ ਗਾਣੇ ਮੈਨੂੰ ਸਿੱਖ ਗਾਉਣੇ ਆਉਂਦੇ ਆ।
ਹਾਂ ਹੂੰ ਹੂੰ ਹੂੰ
ਵੀ ਜੇ ਮੈਂ ਕਹਾਂ ਮੈਂ ਅੱਬਾ ਜੀ ਨੂੰ ਗਾਉਣਾ ਗਾਉਣਾ ਬਹੁਤ ਵੱਡੀ ਗੱਲ ਆ, ਹਨਾ।
ਬਹੁਤ ਵੱਡੀ ਗੱਲ ਹੈ।
ਤੇ ਉਹ ਜਿਹੜਾ ਮਾੜਾ ਮੋਟੇ ਦੋ ਚਾਰ ਮੈਨੂੰ ਸੁਰ ਕੰਨਾਂ 'ਚ ਵੱਜਦੇ ਆ, ਉਹ ਹਮੇਸ਼ਾ 'ਚ ਇਹੀ ਧਿਆਨ 'ਚ ਰਹਿੰਦੇ ਆ।
ਹਾਂ ਹੂੰ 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 ਹੂੰ
ਤੇ ਜਿਹੜਾ ਬੰਦਾ ਸੁਰ ਦਾ ਮਾਰਿਆ ਹੋਇਆ, ਉਹਨੇ ਸੁਰ ਨਾਲ ਹੀ ਮਰਨਾ।
ਸੁਰ।